ਸਤਨਾਮ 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 ਜੀ। ਚੁੱਪ ਕਰ ਜਾ ਮਾਂ, ਚੁੱਪ ਕਰ, ਚੁੱਪ ਕਰ ਜਾ ਮਾਂ।
ਹੁਣ ਤਾਂ ਹੋਈ ਜਾਣ ਦੇ, ਮਰਨ ਦੇਣ ਦੇ ਮੈਨੂੰ।
ਮੈਂ ਨਹੀਂ ਮਰਨ ਦੇਣਾ ਆਪਦਾ ਪਿਓ।
waheguru ਜੀ ਕਾ ਖ਼ਾਲਸਾ, waheguru ਜੀ ਕੀ ਫ਼ਤਿਹ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। supneya da ghar ਹਸਨਪੁਰ ਲੁਧਿਆਣਾ, ਜਿਸ ਨੇ ਬੇਸਹਾਰਿਆਂ ਨੂੰ ਸਹਾਰਾ ਦੇ ਕੇ ਉਹਨਾਂ ਦੀ ਜ਼ਿੰਦਗੀ ਬਦਲੀ ਤੇ ਜ਼ਿੰਦਗੀ ਜਿਉਣ ਦੇ ਲਈ ਨਵੀਂ ਆਸ ਉਮੀਦ ਦਿੱਤੀ। ਇਸ ਸਫ਼ਰ ਦੀ ਸ਼ੁਰੂਆਤ 2016 ਚ ਦੋਰਾਹੇ ਢਾਬੇ ਤੇ ਹੋਈ ਤੇ ਹੁਣ 800 ਮੈਂਬਰ ਇੱਥੇ ਵਧੀਆ ਸਵਰਗ ਵਰਗੀ ਜ਼ਿੰਦਗੀ ਬਤੀਤ ਕਰ ਰਹੇ ਨੇ, ਜਿਸ ਵਿੱਚ ਮਾਵਾਂ, ਭੈਣਾਂ, ਬੱਚੇ ਤੇ ਬਜ਼ੁਰਗ ਸ਼ਾਮਿਲ ਹਨ। 10 ਸਾਲਾਂ 'ਚ ਇਸ ਪਰਿਵਾਰ ਦੇ ਕਰੀਬ 500 ਮੈਂਬਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਨੇ, ਜਿਨ੍ਹਾਂ ਦਾ ਸੰਸਕਾਰ ਉਹਨਾਂ ਦੇ ਧਰਮ ਦੇ ਮੁਤਾਬਿਕ ਕੀਤਾ ਗਿਆ। ਕਰੀਬ 3000 ਅਜਿਹੇ ਮੈਂਬਰ ਵੀ ਨੇ ਜਿਹੜੇ ਠੀਕ ਹੋ ਕੇ ਆਪੋ ਆਪਣੇ ਪਰਿਵਾਰਾਂ 'ਚ ਪਰਤ ਚੁੱਕੇ ਨੇ। ਮਨੁੱਖਤਾ ਦੀ ਸੇਵਾ ਦੇ ਘਰ 'ਚ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦਾ ਕੈਂਪ ਦੇ ਰੂਪ ਵਿੱਚ ਹਰ ਮਹੀਨੇ ਵਿੱਚ ਦੋ ਵਾਰ ਮੰਗਲਵਾਰ ਵਾਲੇ ਦਿਨ ਪਿੰਡ ਹਸਨਪੁਰ ਲੁਧਿਆਣਾ ਵਿਖੇ ਸੁਪਨਿਆਂ ਦੇ ਘਰ ਵਿੱਚ ਲੰਗਰ ਲਗਾਇਆ ਜਾਂਦਾ ਹੈ, ਜਿਸ ਵਿੱਚ ਬੱਚਿਆਂ ਦਾ ਇਲਾਜ, ਜੋ ਜਨਮ ਤੋਂ ਮੰਦਬੁੱਧੀ, ਮਿਰਗੀ ਦੇ ਦੌਰੇ ਵਾਲੇ ਮਰੀਜ਼, ਕਈ ਸਾਲਾਂ ਤੋਂ ਸੰਗਲਾਂ ਨਾਲ ਬੰਨੇ ਮਰੀਜ਼, ਮਾਰ ਕੁੱਟ ਕਰਨ ਵਾਲੇ ਮੈਂਟਲੀ ਅਪਸੈਟ ਮਰੀਜ਼, ਉਦਾਸੀ 'ਚ ਰਹਿਣ ਵਾਲੇ ਮਰੀਜ਼ ਜਾਂ ਕਈ ਸਾਲਾਂ ਤੋਂ ਦਿਮਾਗ ਦੀਆਂ ਬਿਮਾਰੀਆਂ ਨਾਲ ਪੀੜਿਤ ਮਰੀਜ਼ਾਂ ਦੇ ਲਈ ਲੰਗਰ ਰੂਪ 'ਚ ਵੀ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ।
ਜਿਸ ਵਿੱਚ ਵੱਖ-ਵੱਖ ਹਸਪਤਾਲਾਂ ਦੇ ਦਿਮਾਗੀ ਬਿਮਾਰੀਆਂ ਦੇ ਮਾਹਿਰ ਡਾਕਟਰਾਂ ਵੱਲੋਂ ਇਹਨਾਂ ਸਭ ਮਰੀਜ਼ਾਂ ਦਾ ਚੈੱਕਅਪ ਕੀਤਾ ਜਾਂਦਾ ਹੈ ਅਤੇ ਬਿਲਕੁਲ ਫ੍ਰੀ ਦਵਾਈਆਂ ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਸੰਗਤ ਨੂੰ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਪਿਛਲੇ 8-9 ਸਾਲਾਂ ਤੋਂ ਦਿੱਤੀਆਂ ਜਾ ਰਹੀਆਂ ਹਨ। ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਦਿਮਾਗੀ ਬਿਮਾਰੀਆਂ ਦੇ ਕੈਂਪ ਦੇ ਨਾਲ-ਨਾਲ ਖੂਨਦਾਨ ਅਤੇ ਅੱਖਾਂ ਦੇ ਫ੍ਰੀ ਆਪਰੇਸ਼ਨ ਦੇ ਕੈਂਪ ਵੀ ਲਗਾਏ ਜਾਂਦੇ ਹਨ। ਇਹਨਾਂ ਕੈਂਪਾਂ ਵਿੱਚ ਹੁਣ ਤੱਕ ਹਜ਼ਾਰਾਂ ਲੋਕ ਖੂਨਦਾਨ ਅਤੇ ਹਜ਼ਾਰਾਂ ਹੀ ਅੱਖਾਂ ਦੇ ਆਪਰੇਸ਼ਨ ਕਰਵਾ ਕੇ ਰੰਗਲੀ ਦੁਨੀਆ ਵੇਖ ਰਹੇ ਹਨ। ਲੋੜਵੰਦਾਂ ਦੇ ਲਈ ਰਾਸ਼ਨ ਤੇ ਕੱਪੜਿਆਂ ਦਾ ਵੀ ਲੰਗਰ ਲਗਾਇਆ ਜਾਂਦਾ ਹੈ। ਮਨੁੱਖਤਾ ਦੀ ਸੇਵਾ ਪਰਿਵਾਰ ਕੋਲ supneya da ghar ਅੰਦਰ ਇੱਕ ਆਪਣਾ 60 ਬੈੱਡਾਂ ਦਾ ਮਨੁੱਖਤਾ ਦੀ ਸੇਵਾ society ਦੇ ਨਾਮ ਤੇ ਹਸਪਤਾਲ ਵੀ ਹੈ, ਜਿੱਥੇ ਪਰਿਵਾਰ ਦੇ ਮੈਂਬਰਾਂ ਦਾ ਇਲਾਜ ਬਿਲਕੁਲ ਫ੍ਰੀ, ਬਿਨਾਂ ਕੋਈ ਪਰਚੀ ਕੱਟੇ ਕੀਤਾ ਜਾਂਦਾ ਹੈ। ਜ਼ਿਆਦਾ ਗੰਭੀਰਤਾ ਵਾਲੇ ਮਰੀਜ਼ਾਂ ਨੂੰ ਸ਼ਹਿਰ ਦੇ ਵੱਖ-ਵੱਖ ਹਸਪਤਾਲਾਂ ਅੰਦਰ ਦਾਖਲ ਕਰਵਾ ਕੇ ਇਲਾਜ ਕਰਵਾਇਆ ਜਾਂਦਾ ਹੈ। ਆਮ ਬੱਚੇ ਅਗਾਂਹਵਧੂ ਸੋਚ ਦੇ ਨਾਲ ਜਿਹੜੇ ਪੜ੍ਹਾਈ ਦੇ ਨਾਲ-ਨਾਲ ਖੇਡਾਂ, ਸੰਗੀਤ, ਨਾਟਕ ਅਤੇ ਸੋਲੋ ਡਾਂਸ ਪਰਫਾਰਮੈਂਸਸ ਵਿੱਚ ਜ਼ਿਲ੍ਹਾ, ਬਲਾਕ ਤੇ ਸਟੇਟ ਪੱਧਰ ਤੇ ਅੱਵਲ ਆ ਰਹੇ ਨੇ, ਜ਼ਿੰਦਗੀ ਵਿੱਚ ਕੁਝ ਮਹਾਨ ਕਰਨਾ ਚਾਹੁੰਦੇ ਹਨ। ਇਹਨਾਂ ਦੇ ਨਾਲ-ਨਾਲ supneya da ghar ਵਿੱਚ ਕੁਝ ਸਪੈਸ਼ਲ ਬੱਚੇ ਵੀ ਹਨ ਜੋ ਜਨਮ ਤੋਂ ਮੰਦਬੁੱਧੀ, ਬੋਲਣ ਚਾਲਣ ਤੋਂ ਅਸਮਰੱਥ ਹਨ। ਇਹਨਾਂ ਬੱਚਿਆਂ ਲਈ supneya da ghar ਅੰਦਰ ਹੀ 3 ਕਮਰਿਆਂ 'ਚ ਇੱਕ ਛੋਟਾ ਜਿਹਾ ਸਕੂਲ ਤਿਆਰ ਕੀਤਾ ਗਿਆ, ਜਿੱਥੇ ਇਹਨਾਂ ਨੂੰ ਇਹਨਾਂ ਦੇ ਟੀਚਰ ਅਲੱਗ-ਅਲੱਗ ਮੈਡੀਕਲ ਥੈਰੇਪੀਆਂ ਰਾਹੀਂ ਆਪਣੇ ਆਪ ਤੇ ਨਿਰਭਰ ਹੋਣਾ ਸਿਖਾਉਂਦੇ ਹਨ। ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਇਹ ਮਨੁੱਖਤਾ ਦੀ ਸੇਵਾ ਦਾ ਸਫ਼ਰ ਸਦੀਵੀਂ ਚੱਲਦਾ ਰਹੇ, ਜਿਸ ਵਿੱਚ ਆਪ ਸਭ ਨੂੰ ਵੀ ਆਪਣਾ ਵਡਮੁੱਲਾ ਯੋਗਦਾਨ ਪਾਉਣ ਦੇ ਲਈ ਇਹਨਾਂ ਦੀ ਟੀਮ ਪ੍ਰੇਰਿਤ ਕਰ ਰਹੀ ਹੈ। ਮਨੁੱਖਤਾ ਦੀ ਸੇਵਾ ਦਾ ਪਰਿਵਾਰ ਚਾਹੁੰਦਾ ਹੈ ਕਿ ਸਮਾਜ ਜਾਗਰੂਕ ਹੋਵੇ ਅਤੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਪ੍ਰੇਰਨਾ ਸਰੋਤ ਬਣੇ, ਤਾਂ ਜੋ ਆਪਣੇ ਸਮਾਜ, ਆਪਣੀ ਦੁਨੀਆ 'ਚ ਸਭ ਆਪਣਿਆਂ ਦੀ ਦੇਖਭਾਲ ਆਪ ਕਰ ਸਕਣ ਤੇ ਇਸ ਤਰ੍ਹਾਂ ਦੀਆਂ ਸੰਸਥਾਵਾਂ ਬਣਾਉਣ ਦੀ ਲੋੜ ਹੀ ਨਾ ਪਵੇ। ਕਿ ਮਨੁੱਖਤਾ ਦੀ ਸੇਵਾ ਦੀ ਟੀਮ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਉਂਦੀ ਰਹੇ ਅਤੇ ਇੱਕ ਦਿਨ ਇਸ ਸੇਵਾ ਤੋਂ ਮੁਕਤ ਹੋ ਜਾਵੇ। ਇਹਨਾਂ ਨੂੰ ਸੋਸ਼ਲ ਮੀਡੀਆ ਤੇ ਕਦੇ ਵੀ ਕੋਈ ਮੰਦਭਾਗੀ ਘਟਨਾ ਸਾਂਝੀ ਨਾ ਕਰਨੀ ਪਵੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।